ਪਟਾਲਾ ਦੇ ਫੋਕਲ ਪੁਆਇੰਟ ਤੇ ਸਥਿਤ ਇੱਕ ਸ਼ਰਾਬ ਦੇ ਠੇਕੇ ਨੇੜੇ ਬੰਬ ਵਰਗੀ ਵਸਤੂ ਮਿਲਣ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਡੀਐਸਪੀ ਸੀਟੀ ਸੰਜੀਵ ਕੁਮਾਰ ਅਤੇ ਪੁਲਿਸ ਪਾਰਟੀ ਵੀ ਮੌਕੇ ਤੇ ਪਹੁੰਚ ਕੇ ਅਤੇ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਅਤੇ ਨਾਲ ਹੀ ਪੂਰੇ ਮਾਮਲੇ ਸੰਬੰਧੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ। ਅਤੇ ਇਸ ਪੂਰੀ ਘਟਨਾ ਦੇ ਚੱਲਦਿਆਂ ਅਮਰਤਸਰ ਤੋਂ ਬੰਬ ਏਸਕਰਟ ਟੀਮ ਨੂੰ ਵੀ ਬੁਲਾਇਆ ਗਿਆ। ਜਾਂਚ ਦੌਰਾਨ ਡੀਐਸਪੀ ਸੀਟੀ ਨੇ ਦੱਸਿਆ ਕਿ ਇਹ ਅਸਲੀ ਬੰਬ ਨਹੀਂ ਹੈ ਜਿਸ ਨੂੰ ਕਿਸੇ ਨੇ ਦਹਿਸ਼ਤ ਫਲਾਉਣ ਦੇ ਲਈ ਸ਼ਰਾਰਤ ਵਜੋਂ ਉੱਥੇ ਰੱਖਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਜਲਦ ਹੀ ਦੋਸ਼ੀਆਂ ਦੀ ਪਛਾਣ ਕਰਕੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਅ ਜੀ ਸਾਹਿਬ ਨਾ ਬੜੀ ਸਾਡੀ ਹੋਂਦਸ਼ਾਦਾ ਕੋਈ ਨਹੀਂ ਸਾਡੀ ਕਿਤੇ ਵੀ ਨਹੀਂ ਹਾਂਜੀ ਕੀ ਹੈ ਕੀ ਦੀ ਹੈ ਇੱਕ ਸੋਸ਼ਲ ਮੀਡੀਆ ਤੇ ਸੁਰੇਈ ਇੱਕ ਪੋਸਟ ਹੋਈ ਸੀ ਕਿ ਇੱਥੇ ਇੱਕ ਪੋਪਲ ਪੁਆਇੰਟ ਦੇ ਏਰੀਏ ਤੇ ਦੇ ਵਿੱਚ ਇੱਕ ਬੰਬ ਰੱਖਿਆ ਗਿਆ ਉੱਥੇ ਮੌਕੇ ਤੇ ਪਹੁੰਚੇ ਜੋ ਇਨੀਸ਼ੀਅਲ ਦੇਖਿਆ ਕਿ ਦੂਰੋਂ ਤੇ ਸਾਨੂੰ ਡਮੀ ਲੱਗ ਰਿਹਾ ਪਰ ਅਸੀਂ ਬੰਬ ਡਿਸਪੋਜ਼ਲ ਟੀਮ ਵੀ ਬੁਲਾ ਲਈ ਹੈ ਸਪਰਕਾਸ਼ਨਸ ਮੀਅਰਸ ਨਹੀਂ ਲਏ ਨੇ ਤੇ ਸਾਰਿਆਂ ਨੂੰ ਸਹੀ ਪਾਸ ਕਰਵਾ ਰਹੇ ਆ ਤੇ ਤੇ ਬੀਡੀ ਟੀਮ ਦੇਖਦੀ ਹੈ ਕਿ ਫਿਰ ਬਾਅਦ ਵਿੱਚ ਰਿਪੋਰਟ ਦਿੰਦੀ ਕਿ ਕੀ ਚੀਜ਼ ਹੈ ਜੋ ਇਨੀਸ਼ੀਅਲ ਲੱਗਦੀ ਹੈ ਨਾ ਜਿਸ ਤਰ੍ਹਾਂ ਦੋ ਪੀਸ ਜੁੜੇ ਹੁੰਦੇ ਨੇ ਤੇ ਨਾਲ ਗਲੂ ਦੇ ਨਾਲ ਜੁੜਿਆ ਹੁੰਦਾ ਤੇ ਇਸ ਕਰਕੇ ਉਹ ਲੱਗਦਾ ਪੈ ਕੇ ਕੁਛ ਕਿਸੇ ਨੇ ਵੈਸੇੇ ਸ਼ਰਾਪਾ ਨਾ ਕੀਤੀ ਹੋਵੇ ਪਰ ਫਿਰ ਵੀ ਅਸੀਂ ਸਾਰੀ ਪ੍ਰੀਕੌਸ਼ਨਸ ਲੈਂਦੇ ਹੋਏ ਹਾਂ ਜਿਸ ਤਰ੍ਹਾਂ ਤੁਹਾਨੂੰ ਵੀ ਅਸੀਂ ਕਿਹਾ ਹੈਗਾ ਥੋੜਾ ਸਾਈਡ ਤੋਂ ਹੋ ਕੇ ਬੀਡੀ ਟੀਮ ਆਈ ਉਹਨਾਂ ਨੂੰ ਆਪਣਾ ਕੰਮ ਕਰਨ ਦੇ ਪੋਸਟਰਾਂ ਦੀ ਜ਼ਿੰਮੇਵਾਰੀ ਵੀ ਲਈ ਗਈ ਮੈਨੂੰ ਅਫਵਾਦ ਉਹ ਉਹ ਤਾਂ ਮੈਨੂੰ ਹਜੇ ਨਹੀਂ ਮੈਨੂੰ ਆਪਣਾ ਮੈਂ ਮੌਕੇ ਤੇ ਕੰਮ ਕਰ ਰਿਹਾ ਜੀ ਇਸ ਤਰੀਕੇ ਨਾਲ ਮੈਨੂੰ ਜੀ ਚੈਕਰ ਕਿਸ ਤਰ੍ਹਾਂ ਮਿਲਦੀ ਜੀ ਸਰ ਵੇਖ ਕੇ ਬੰਬ ਕਿਹੜਾ ਲੱਗ ਰਿਹਾ ਜੀ ਫਿਲਹਾਲ ਨਹੀਂ ਇਹਦਾ ਉਹ ਜਿਹੜੇ ਬੰਬ ਡਿਸਪੋਜ਼ਲ ਵਾਲੀ ਟੀਮ ਵਾਲੇ ਉਹ ਐਕਸਪਰਟ ਉਹ ਦੱਸਣਗੇ ਗ੍ਰੇਨੇਡ ਟਾਈਪ ਹੈਗਾ ਜੀ ਬਟ ਉਹ ਜਿਸ ਤਰ੍ਹਾਂ ਮੈਂ ਦੱਸਿਆ ਨਾ ਕਿ ਜਿਹਦੇ ਦੋ ਪਾਰਟ ਆਪਸ ਵਿੱਚ نیچے ਤੋਂ ਜੋ ਤਰ੍ਹਾਂ ਸੀ ਫੈਵੀ ਕਿਉਂਕਿ ਇਹ ਦੂਸਰੇ ਨਾਲ ਜੋੜੇ ਨਹੀਂ ਹੁੰਦੇ ਉਸ ਤਰੀਕੇ ਦਾ ਲੱਗ ਰਿਹਾ ਤਾਂ ਸਾਨੂੰ ਲੱਗਦਾ ਕਿ ਸ਼ਾਇਦ ਦਮੀ ਨਾ ਹੋਵੇ ਤੇ ਬੀਡੀ ਟੀਮ ਬੁਲਾ ਲਈ ਹੈ ਬੀਡੀ ਟੀਮ ਆਪਣਾ ਦੇਖ ਕੇ ਤੇ ਇਹਨੂੰ ਸੇਫ ਕਰ ਲੈਂਦੀ ਹੈ ਫਿਰ ਅੱਗੇ ਬਾਅਦ ਚ ਪਤਾ ਲੱਗੇਗਾ ਕਿ ਕੀ ਚੀਜ਼ ਹੈ ਕੋਈ ਸੀਸੀਟੀਵੀ ਵਗੈਰਾ ਵੀ ਨਹੀਂ ਅਜੇ ਅਜੇ ਇਨੀਸ਼ੀਅਲ ਮੌਕੇ ਤੇ ਪਹਿਲੀ ਸਾਡਾ ਸਟੈਪ ਇਹੋ ਹੀ ਹੈ ਬਾਕੀ ਟੀਮਾਂ ਅਸੀਂ ਆਪਣੇ ਆਪਣੇ ਕੰਮਾਂ ਤੇ ਲਗਾਤੀਆਂ ਨੇ ਪਹਿਲੇ ਸਾਡਾ ਜਿਹੜਾ ਸਟੈਪ ਹੈ ਅਜੇ ਇਹਨੂੰ ਅਸੀਂ ਇਲਾਕੇ ਦੀ ਸੇਫਟੀ ਇਨ ਕੇਸ ਜੇ ਕੁਝ ਹੈਗਾ ਅੰਦਾਜ਼ਾ ਕਿੰਨੇ ਕੁ ਦੇ ਤੱਕ ਦੀ ਹੈ

ਮੈਂ ਇੱਕ ਜਿੱਤੇ ਇੱਕ ਧਮਾਕਾ ਹੀ ਆਪਣੇ ਆਪ ਚ ਬੜੀ ਵਜ੍ਹੀ ਹੁੰਦੀ ਹੈ ਚੀਜ਼ ਕਿ ਉਹਦੇ ਨਾਲ ਨੁਕਸਾਨ ਦਾ ਤੇ ਬਾਅਦ ਦੀ ਗੱਲ ਹੈਗੀ ਵੈਸੇ ਇੰਡਸਟਰੀ ਏਰੀਆ ਹੈ ਤੇ ਰਿਹਾਇਸ਼ ਨਹੀਂ ਹੈਗੀ ਫੈਕਟਰੀਆਂ ਵੀ ਜਿਹੜੀ ਇੱਥੇ ਹੈਗਾ ਉਹਦੀ ਬੈਕਸਾਈਡ ਤੇ ਜਿੱਦਾਂ ਉਹਨਾਂ ਨੇ ਪੋਸਟ ਵਿੱਚ ਲਿਖਿਆ ਕਿ ਫਾਸਟ ਪੋਰਟ ਤੇ ਸ਼ਰਾਬ ਦੇ ਠੇਕੇ ਨੂੰ ਨਿਸ਼ਾਨਾ ਬਣਾ ਰਹੇ ਹੋ ਕਹਿ ਰਹੇ ਕਿ ਨੌਜਵਾਨੀ ਖਰਾਬ ਕੀਤੀ ਜਾ ਰਹੀ ਨਹੀਂ ਇਹਦੇ ਬਾਰੇ ਨਹੀਂ ਮੈਨੂੰ ਅਜੇ ਤੱਕ ਕੁਝ ਕਹਿ ਸਕਦਾ ਬਾਕੀ ਜਿਹੜੀ ਮੈਂ ਤੁਸੀ ਜਿੰਨੀ ਕੋਈ ਜਾਣਕਾਰੀ ਮੇਰੇ ਕੋਲ ਮੰਗੀ ਹੈ ਕਿ ਅਜੇ ਪਹਿਲੇ ਦੀ ਉਹ ਮੈਂ ਰੀਫਰਸਟੈਂਡ ਇਨਫੋਰਮੇਸ਼ਨ ਉਹ ਤੁਹਾਨੂੰ ਦੇ ਰਿਹਾ ਕਿ ਅਸੀਂ ਇਹ ਵੀ ਤੇ ਨਾ ਪਤਾਗਾ ਫਿਰ ਤੇ ਟਾਈਮ ਦਾ ਪਤਾ ਲੱਗ ਜਾਣਾ ਸੀ ਕਿ ਜਿਹਨਾਂ ਦੇ ਅਵਾਇਦ ਕਰਾਏ ਕਿ ਝੇਕਾ ਜੀ ਸ਼ਰਾਬ ਨਹੀਂ ਇਹ ਸਾਰਾ ਦੇਖ ਲੈਣੇ ਆ ਜੀ